צଡאיଆں دی طرف ਆਪਣੇ ਆਪ ਨਹੀਂ ਚੜੇਗੀ ਇਹ ਸ਼ਕਤੀ ਇਹਨੂੰ ਕਹਿੰਦੇ ਨੇ ਸੁਰਤ ਉੱਚੀ ਚੜ ਗਈ ਨਿਵਾਣ ਦੀ طرف ਆਪਣੇ ਆਪ ਜਾਏਗੀ ਔਰ ਕਦੀ ਸੁਰਤ ਚਾੜਨ ਬੈਠੋਗੇ ਨਾਮ ਜਪਣ ਬੈਠੋਗੇ ਤਾਂ ਮੈਂ ਇਹ ਵੀ ਅਰਸ਼ ਕਰਾਂ ਬਹੁਤ ਲੰਬੇ ਚੌੜੇ ਸੰਗੀ ਸਾਥੀ ਵੀ ਨਹੀਂ ਲੱਭਣਗੇ ਇਸ ਮਾਰਗ ਦਿੱਤੇ ਭੀੜ ਨਹੀਂ ਹੈ ਭਗਤ ਕਬੀਰ ਕਹਿੰਦੇ ਨੇ ਜਹ ਮਾਰਗ ਪੰਡਤ ਗਏ ਆਛੇ ਪਰੀ ਬਹੀਰ ਇੱਕ ਔਘਟ ਘਾਟੀ RAM ਕੇ ਤੇ ਚੜ ਰਿਓ ਕਬੀਰ ਇੱਕ ਬਿਖੜੀ ਘਾਟੀ ਤੇ ਕਬੀਰ ਕਹਿੰਨ ਮੈਂ ਕੱਲਾ ਹੀ ਚੜ ਰਿਆਂ ਨਾ ਮੇਰੇ ਪਿੱਛੇ ਕੋਈ ਨਾ ਕੋਈ ਅੱਗੇ ਅਭਿਆਸੀਆਂ ਨੂੰ ਸੰਗੀ ਸਾਥੀ ਨਹੀਂ ਮਿਲਦੇ ਹੁੰਦੇ ਉਹ ਕਿ ਸਾਰੀ ਦੁਨੀਆ ਵਿਆਸੀ ਹੁੰਦੀ ਨਹੀਂ ਨਕਰਦੀ ਹੈ ਕੀ ਹੋਇਆ ਹਜ਼ਾਰਾਂ ਚ ਕੋਈ ਇੱਕ ਦੋ ਬੰਦੇ ਚੱਲਦੇ ਹੈ ਜ਼ਿਆਦਾ ਨਹੀਂ ਕਰਦੇ ਪੁਤੇਰਿਆਂ ਦੇ ਤਿੰਨਾਂ ਚਲੋ ਮੱਥਾ ਟੇਕ ਲਿਆ ਆ ਗਏ ਗੁਰਦੁਆਰੇ ਕਦੀ ਕਦਾਂ ਹੀ ਕਥਾ ਕੀਰਤਨ ਸੁਣ ਲਿਆ ਕੋਈ ਅੰਮ੍ਰਿਤ ਵੇਲੇ ਨਾਮ ਅਭਿਆਸ ਥੋੜੀ ਕਰ ਦੇਣ ਜਿਹੜੇ ਕਰਦੇ ਨੇ ਧਨਤਾ ਦੀ ਯੋਗ ਨੇ ਹਰ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ ਭਗਤ ਖਾਏ ਖਰਚ ਰਹੇ ਨਿਖੁੱਟੇ ਨਹੀਂ ਬੜੀ ਦਾਤ ਹੈ ਬੜੀ ਬਖਸ਼ਿਸ਼ ਹੈ ਉਸ ਸਮੇਂ ਅਗਰ ਕੋਈ ਨਾਮ ਜਪੇ ਵਾਹਿਗੁਰੂ ਵਾਹਿਗੁਰੂ ਦੇਨ ਧੋਨੀ ਆਲਾਪੇ ਤੇ ਸੁਣ ਸੁਣੇ ਇਸ ਸ਼ਬਦ ਨੇ ਪ੍ਰਭੂ ਨਾਲ ਜੋੜ ਦੇਣਾ ਹੈ ਪਰਮ ਅਨੰਦ ਦੀ ਪ੍ਰਾਪਤੀ ਕਰਾ ਦੇਣੀ ਹੈ ਇਹ ਹੈ ਹੀ ਨਹੀਂ ਇਹੀ ਕਾਰਨ ਹੈ ਕਿ ਆਤਮਕ ਬਲ ਸਿੱਖਾਂ ਕੋਲ ਦਿਖਾਈ ਨਹੀਂ ਦਿੰਦਾ ਬਾਕੀਆਂ ਕੋਲ ਵੀ ਨਹੀਂ ਪਰ ਸਿੱਖ ਤੇ ਹੈਗੇ ਇਸ ਬਲ ਦੇ ਮਾਲਕ ਸਨ ਨਹੀਂ ਹੈ ਇਹਨਾਂ ਕੋਲ ਵੀ ਨਹੀਂ ਕ੍ਰੋਧ ਬੜਾ ਪਰਬਲ ਦਿਖਾਈ ਦਿੰਦਾ ਪਿਆ ਘਰ-ਘਰ ਦੇ ਵਿੱਚ ਕਲੇਸ਼ ਹੰਕਾਰ ਬੜਾ ਪਰਬਲ ਦਿਖਾਈ ਦਿੰਦਾ ਪਿਆ ਬੜਾ ਸੰਘਰਸ਼ ਲੋਭ ਚਰਮ ਸੀਮਾ ਤੇ ਪਹੁੰਚਿਆ ਹੋਇਆ ਹੈ ਮਉ ਬੜਾ ਪਰਬਲ ਵਾਸ਼ਨਾ ਬੜੀ ਪਰਬਲ ਜੀਵਨ ਦੇਚ ਦਿਖਾਈ ਦਿੰਦੀ ਪਈਏ ਜ਼ਿੰਦਗੀ ਜ਼ਹਿਰ ਦੇਚ ਬਤੀਤ ਹੋ ਰਹੀਏ ਅੰਮ੍ਰਿਤ ਨਹੀਂ ਭਗਤ ਨਾਮਦੇਵ ਜੀ ਦਾ ਇੱਕ ਕੀਮਤੀ ਵਾਕ ਮੈਨੂੰ ਚੇਤੇ ਆਇਆ ਉਹ ਕਹਿੰਦੇ ਨੇ ਦਸ ਬੈਰਾਗਨ ਮੋਹਿ ਬਸ ਕੀਨੇ ਪੰਚੋਂ ਕਾ ਮਿਟਨਾਉ 70 ਦੋਏ ਭਰੇ ਅੰਮ੍ਰਿਤ ਸਰ ਬਿਖ ਕੋ ਮਾਰ ਘੜਾਉ ਪਾਛੇ ਬੌਰ ਨਾ ਆਵਨ ਪਾਉ ਅਮਰਤ ਬਾਣੀ ਘਟ ਤੇ ਉਚਰੋਂ ਆਤਮਕੋ ਸਮਝਾਉ। ਨਾਮਦੇਵ ਕਹਿੰਦੇ ਨੇ 70 ਤੇ 272 ਜਿਹੜੀਆਂ ਮੋਟੀਆਂ ਨਾੜਾਂ ਨੇ ਸਰੀਰ ਦੇ ਵਿੱਚ ਜਿਨ੍ਹਾਂ ਦਾ ਹਜ਼ਾਰਾਂ ਸੂਖਸ਼ਮ ਨਾੜਾਂ ਨਾਲ ਸੰਬੰਧ ਹੈ ਪਰ 72 ਮੋਟੀਆਂ ਨੇ। ਨਾਮਦੇਵ ਕਹਿੰਦੇ ਨੇ ਇਨਾਂ ਚ ਹੋਂ ਭਰਮਣ ਨਹੀਂ ਕਰ ਰਿਹਾ। ਮੇਰੀਆਂ ਨਸਾਂ ਦੇ ਵਿੱਚ ਅਮਰਤ ਚੱਲ ਰਿਹਾ ਹੈ। 70 2 ਭਰੇ ਅਮਰਤ ਸਰ। 70 ਤੇ 272 ਇਨ੍ਹਾਂ 72 ਨਾੜੀਆਂ ਦੇ ਵਿੱਚ ਅੰਮ੍ਰਿਤ ਚੱਲ ਰਿਹਾ ਹੈ। ਅੰਮ੍ਰਿਤ گردش ਕਰ ਰਿਹਾ ਹੈ। ਹੈਰਾਨਗੀ ਹੋਵੇਗੀ। ਵਿਗਿਆਨਕ ਤੇ ਨਹੀਂ ਮੰਨੇਗਾ ਉਹਨੇ ਤੇ ਕਹਣਾ ਨਹੀਂ ਖੂਨ ਪਿਆ ਚੱਲਦਾ ਹੈ। ਮਰਸ ਕਰਮ ਮਨੁੱਖ ਜਦ ਵੀ ਕੁਝ ਕਰ ਗੁਜ਼ਰਦਾ ਹੈ ਉਹਦੇ ਖੂਨ ਦਾ ਉਛਾਲ ਹੀ ਹੁੰਦਾ ਹੈ। ਉਮਰ ਦੇ ਤਕਾਜ਼ੇ ਨਾਲ ਖੂਨ ਦੇ ਵਿੱਚ ਉਛਾਲ ਆਉਂਦਾ ਹੈ। ਸੰਗਤ, ਪੜਾਈ, ਤਾਲੀਮ ਉਸ ਤਰੀਕੇ ਨਾਲ ਖੂਨ ਦੀ ਆਪਣੀ ਹਰਕਤ ਹੁੰਦੀ ਹੈ ਧਰਮ ਬੜੇ ਪੁਰਾਣੇ ਸਮੇਂ ਤੋਂ ਐਸਾ ਮੰਦਰ ਹੈ ਜਦ ਮੈਨੂੰ ਕੋਈ ਨੌਜਵਾਨ ਕਹਿੰਦਾ ਨਾ ਜੀ ਵੀ ਸਾਡਾ ਤੇ ਖੂਨ ਖੁੱਲਦਾ ਤੇ ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਖੋਲਣਾ ਹੀ ਚਾਹੀਦਾ ਉਮਰ ਇਸ ਉਮਰ ਵਿੱਚ ਨਾ ਖੋਲੇ ਤੇ ਤੇਰੀ ਜਵਾਨੀ ਤੇ ਵੀ ਸ਼ੱਕ ਕੀਤਾ ਜਾ ਸਕਦਾ ਤੂੰ ਜਵਾਨ ਵੀ ਹੈ ਕਿ ਨਹੀਂ ਉਮਰ ਦਾ ਤਕਾਜ਼ਾ ਉਮਰ ਦੀ ਖੇਡ ਹੈ ਉਛਾਲ ਖੂਨ ਦੇ ਚਾਵੇ ਮਨੁੱਖ ਅੰਮ੍ਰਿਤ ਵੇਲੇ ਉੱਠ ਸਕਦਾ ਹੈ ਉਛਾਲ ਖੂਨ ਦੇ ਚਾਵੇ ਮਨੁੱਖ ਦੁਰਾਚਾਰ ਕਰ ਸਕਦਾ ਹੈ ਉਛਾਲ ਖੂਨ ਦੇ ਚਾਵੇ ਮਨੁੱਖ ਸ਼ਹੀਦ ਹੋ ਸਕਦਾ ਹੈ ਉਛਾਲ ਖੂਨ ਦੇ ਚਾਵੇ ਬੰਦਾ ਕਾਤਲ ਬਣ ਸਕਦਾ ਹੈ ਕਿਸੇ ਦੀ ਗਰਦਨ ਮਰੋੜ ਸਕਦਾ ਹੈ ਉਛਾਲ ਖੂਨ ਦੇ ਚਾਵੇ ਕੋਈ ਪਰਬਕਾਰ ਕਰ ਸਕਦਾ ਹੈ ਔਰ ਉਛਾਲ ਖੂਨ ਦੇ ਚਾਏ ਤਾਂ ਦੁਰਾਚਾਰ ਵੀ ਕਰ ਸਕਦਾ ਹੈ ਇਕਬਾਲ ਦਾ ਇੱਕ ਬੜਾ ਕੀਮਤੀ ਸ਼ੇਰ ਹੈ ਉਹ ਕਹਿੰਦਾ ਇਕ ਫੁੱਲ ਘਰ ਚਾਹੇ ਤੋ ਗੁਲਸਤਾਨ ਬਨ ਜਾਏ ਇਕ ਬੂੰਦ ਘਰ ਚਾਹੇ ਤੋ ਤੂਫਾਨ ਬਨ ਜਾਏ ਇਕ ਖੂਨ ਕੇ ਕਤਰੇ ਮੇ ਵੋ ਤਾਸੀਰ ਹੈ ਇਕ ਕੌਮ ਕੀ ਤਵਾਰੀਖ ਕਾ ਅਨਵਾਨ ਬਨ ਜਾਏ ਇਕ ਬੂੰਦ ਖੂਨ ਜੇ ਕਿਦਰ ਉਸ ਦੇ ਅੰਦਰ ਉਛਾਲ ਪੈਦਾ ਹੋ ਜਾਏ ਤੇ ਕੌਮ ਦੇ ਸਾਰੇ ਇਤਿਹਾਸ ਦਾ ਅਨਵਾਨ ਹੋ ਜਾਏਗਾ ਸਿਰਲੇਖ ਹੋ ਜਾਏਗਾ ਹੋਂਦਾ ਹੋਣ ਦਾ ਹੀ ਉਛਾਲ ਹੈ ਕੋਈ ਭਗਤ ਬਣ ਗਿਆ ਰੱਬ ਦੀ ਤਲਾਸ਼ ਤੇ ਚੱਲ ਪਿਆ ਐਸਾ ਉਛਾਲ ਆਇਆ ਔਰ ਕਿਸੇ ਦਿਨਰ ਐਸਾ ਉਛਾਲ ਆਂਦਾ ਹੈ ਕਿਸੇ ਗਲਤ ਪਾਸੇ ਚੱਲ ਪੈਂਦਾ ਹੈ ਹੈ ਉਛਾਲ ਉਹ ਉਛਾਲ ਲੋਭ ਵੀ ਬਣੇਗਾ ਉਹ ਉਛਾਲ ਸੰਤੋਖ ਵੀ ਬਣੇਗਾ ਨਾਮਦੇਵ ਕਹਿੰਦੇ ਨੇ ਮੇਰੇ ਹੋਂ ਦਾ ਪ੍ਰਵਾਹ ਹੋਂ ਦਾ ਪ੍ਰਵਾਹ ਨਹੀਂ ਹੈ ਅੰਮ੍ਰਿਤ ਚੱਲ ਰਿਹਾ ਹੈ 70 דוਏ ਭਰੇ ਅਮਰਤ ਸਰ ਬਿਖ ਕੋ ਮਾਰ ਕਡਾਮ ਬੜੇ ਪ੍ਰਾਚੀਨ ਜ਼ਮਾਨੇ ਤੋਂ ਕਹਿੰਦੇ ਆਏ ਨੇ ਮਹਾਪੁਰਸ਼ ਕਿ ਜਿਹਦਾ ਹੋਂ ਅਮਰਤਮਈ ਹੋਵੇ ਜਿਹਦੇ ਜੀਵਨ ਵਿੱਚ ਅਮਰਤ ਹੈ ਉਹਦੇ ਉੱਤੇ ਬਾਹਰ ਦੀ ਜ਼ਹਿਰ ਦਾ ਅਸਰ ਵੀ ਨਹੀਂ ਆਉਂਦਾ ਇੰਜ ਵੀ ਕਹਿੰਦੇ ਨੇ ਇਤਿਹਾਸ ਦੇ ਦੋ ਉਦਾਹਰਣ ਮੇਰੇ ਕੋਲ ਹਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਬਰਾਬਾ प्रथी चंद की प्रेरणा दाई ने दही दे जहर मिला के खिला दिता अद्धा दही खिला चुकी सी जहर वाला गुरु अर्जन देव जी आ गए एक ही कर रही है महाराज दही खिला रही हैं सतगुरु कह लगे दही ते नहीं है तू तो दही नहीं खिला रही नहीं महाराज दही है ਆਬ ਸ਼ੱਕ ਕਿਉਂ ਕਰਦੇ ਹੋ ਤੇ ਦਹੀਂ ਹੈ ਸਤਿਗੁਰੂ ਨੇ ਕਟੋਰਾ ਇੰਜ ਸੁਟਿਆ ਇੱਕ ਬਿੱਲੀ ਨੇ ਚਟਿਆ ਉਹ ਤੜਪਣ ਲੱਗ ਪਈਏ ਦਹੀਂ ਹੈ ਤੂੰ ਦਹੀਂ ਖਿਲਾ ਰਹੀ ਹੈ ਪਰ ਇਤਿਹਾਸ ਕਹਿੰਦਾ ਹੈ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਕੁਝ ਨਹੀਂ ਹੋਇਆ ਉਸ ਦਹੀਂ ਦਾ ਕੋਈ ਅਸਰ ਨਹੀਂ ਹੋਇਆ ਇੱਕ ਹੋਰ ਉਦਾਹਰਣ ਚਿਤੌੜ ਘਰ ਦੇ ਰਾਣੇ ਦੀ ਪਤਨੀ ਮੀਰਾ ਬਾਈ चितौड़ दे राजे पत्नी सी से भक्ति भाव वाला सुभाव देख के राजेमेल नहीं बैठे और उन्हें साफ कह दिता संत नहीं है मैं पत्नी चाहिए संत नहीं नहीं उन्हें घरों क्ड दिता ठाकुर सी राजपूत से घरों क्ढना बदनामी भी सी इस तो पहले उसने मारन की कोशिश की खत्म कर दई है ਇੱਕ ਕਟੋਰੇ ਵਿੱਚ ਪਾਣੀ ਦੇ ਜ਼ਹਿਰ ਮਿਲਾਇਆ ਤੇ ਗੋਲੀ ਦੇ ਹੱਥ 'ਚ ਵੇਝੇ ਆਖਿਆ ਕਹ ਦੇ ਇਹ ਬਿੰਦਰਾ ਬੰਨ ਤੋਂ ਚਰਨਾਮ੍ਰਿਤ ਆਇਆ ਹੈ ਕ੍ਰਿਸ਼ਨ ਜੀ ਦੇ ਮੰਦਰ ਦਾ ਤੇ ਕ੍ਰਿਸ਼ਨ ਭਗਤਣ ਸੀ ਉਸ ਕ੍ਰਿਸ਼ਨ ਨੂੰ ਉਸਨੇ ਮਨੇ ਆਇਆ ਸੀਂ ਪ੍ਰਭੂ ਦੀ ਬੰਦਗੀ ਕਰਦਿਆਂ ਕਰਦਿਆਂ ਬ੍ਰਹਮ ਗਿਆਨ ਤੱਕ ਅਪੜ ਗਈ ਸੀ ਜਿਵੇਂ ਆਖਿਆ ਨ ਚਰਨਾਮ੍ਰਿਤ ਹੈ ਪੀ ਗਈ ਇਤਿਹਾਸ ਕਹਿੰਦਾ ਕੁਛ ਵੀ ਨਹੀਂ ਹੋਇਆ ਸੀ ਰਾਣਾ ਹੈਰਾਨ ਇਹ ਜ਼ਹਿਰ ਇੱਕ ਬੂੰਦ ਵੀ ਅੰਦਰ ਚਲੀ ਜਾਏ ਤੇ ਬੰਦਾ ਗਿਆ ਇਹ ਮਰੀ ਨਹੀਂ ਇਹ ਖਤਮ ਨਹੀਂ ਹੋਈ ਤੋ 5-7 ਦਿਨਾਂ ਬਾਅਦ ਇੱਕ ਹੋਰ ਤਰੀਕਾ ਅਪਣਾਇਆ ਇੱਕ ਫਨੀਰ ਨਾਗ ਸੱਪ ਵਿਟੋਰੀ ਦੇ ਵਿੱਚ ਬੰਦ ਤੇ ਗੋਲੀ ਦੇ ਹੱਥੇ ਭਜਵਾਇਆ ਬਈ ਕੈਦੇ ਮੀਰਾ ਨੂੰ ਕਿ ਫੁੱਲਾਂ ਦੀ ਮਾਲਾ ਹੈ ਪੂਜਾ ਲਈ ਰਾਣੀ ਨੇ ਭੇਜੀ ਹੈ ਮਾਲਾ ਹੈ ਫੁੱਲਾਂ ਦੀ ਤੋ ਸਵੇਰੇ ਵਿਚਾਰੀ ਪੂਜਨ ਲਈ ਬੈਠੀ ਐ ਪਿਟੋਰੀ ਅੱਗੋਂ ਰੱਖ ਦਿੱਤੀ ਗੋਲੀ ਚਲੀ ਗਈ ਉਹ ਖੋਲਦੀ ਇਤਨੀ ਭਗਤੀ ਭਾਵ ਦੇ ਵਿਚ ਭਜੀ ਹੋਈ ਸੀ ਨਹੀਂ ਦੇਖਿਆ ਸੱਬ ਪਹਿ ਕੇ ਮਾਲਾ ਚੁਪ ਲਿਆ ਸੱਬ ਔਰ ਇੰਜ ਗਲੇ ਦੇ ਵਿਚ ਪਹਿਨਾ ਔਰ ਉਹਦੀ ਅਨੇਤਰਬੰਦ ਇਸ ਤਰ੍ਹਾਂ ਗੀਤ ਗਾਂਦੀ ਰਹੀ ਭਜਨ ਕਰਦੀ ਰਹੀ ਫਨੀਰ ਨਾਗ ਜਿਹਨੂੰ ਹੱਥ ਲਾਂਦਿਆਂ ਡੰਗ ਮਾਰਦਾ ਨਹੀਂ ਮਾਰਿਆ ਕੰਨਲੇ ਸਪੰਬਾਦ ਉਸਨੇ ਕੱਢ ਦਿੱਤਾ ਇਹਤ ਮਰਦੀ ਨਹੀਂ ਘਰੋਂ ਕੱਢ ਦਿੱਤਾ ਸੀ ਇਹ Rajasthan ਦੇ ਜੰਗਲਾਂ 'ਚ ਭਟਕਦੀ ਰਹੀ ਗੀਤ ਗਾਂਦੀ ਰਹੀ ਉਸ ਜ਼ਮਾਨੇ 'ਚ ਜੀਵਨ ਅਮ੍ਰਿਤਮਈ ਹੋ ਜਾਏ ਹੋਂ ਅਮ੍ਰਿਤਮਈ ਹੋ ਜਾਏ ਤਾਂ ਦ੍ਰਿਸ਼ਟੀ ਅਮ੍ਰਿਤਮਈ ਹੋ ਜਾਂਦੀ ਤਕਣੀ ਬੋਲ ਅਮਰਤਮਈ ਹੋ ਜਾਂਦਣ ਕਰਮ ਅਮਰਤਮਈ ਹੋ ਜਾਂਦਣ ਬਾਹਰ ਦੀ ਵਾਸ਼ਨਾ ਦਾ ਜ਼ਹਿਰ ਤੇ ਦੂਜੀ ਜ਼ਹਿਰ ਦਾ ਕੋਈ ਅਸਰ ਨਹੀਂ ਰਹਿ ਜਾਂਦਾ ਇਹ ਮੈਰਜ ਕਰਦੇ ਜੀਵਨ ਅਮਰਤਮਈ ਹੋ ਜਾਂਦਾ ਨਾਮਦੇ ਉਹ ਕਹਿੰਦੇ ਪੈਨੇ 10 ਬੈਰਾਗਨ ਮੋਹੇ ਬਸਕੀਨੀ ਪੰਚੋਂ ਕਾ ਮਿਟਨਾਓ ਸਤਰ ਦੋਏ ਭਰੇ ਅਮਰਤ ਸਰ ਬਿਖ ਕੋ ਮਾਰ ਕਢਾਓ ਪਾਛੇ ਬਹੁਰ ਨ ਆਵਨ ਪਾਓ ਅੰਮ੍ਰਿਤ ਬਾਣੀ ਘਟ ਤੇ ਉਚਰੋਂ ਆਤਮ ਕੋ ਸਮਝਾਉ ਹੁਣ ਬੋਲ ਅੰਮ੍ਰਿਤਮਈ ਹੋ ਗਏ ਨਾਮਦੇਵ ਕਹਿੰਦੇ ਅੰਮ੍ਰਿਤਮਈ ਬਾਣੀ ਹੋ ਗਈ ਹੈ ਅੰਮ੍ਰਿਤਮਈ ਦ੍ਰਿਸ਼ਟੀ ਹੋ ਗਈ ਹੈ ਐਸਾ ਹੋ ਜਾਂਦਾ ਹੈ ਜਦ ਜੀਵਨ ਅੰਮ੍ਰਿਤਮਈ ਹੋਵੇ ਜਿਹੜੀ ਸ਼ਕਤੀ ਪ੍ਰਮਾਤਮਾ ਨੇ ਸਾਨੂੰ ਦਿੱਤੀ ਹੈ ਇਹ ਆਪਣੇ ਆਪ ਦੇ ਵਿੱਚ ਨਿਰਪੱਖ ਹੈ ਇਹਨੂੰ ਜ਼ਹਿਰ ਬਣਾਣਾ ਹੈ ਕਿ ਅੰਮ੍ਰਿਤ ਬਣਾਣਾ ਹੈ ਸਾਡੀ ਮਰਜ਼ੀ ਹੈ ਦੇਖੋ ਗੰਨਾ ਹੈ ਉਹਦੇ ਵਿੱਚ ਮਿਠਾਸ ਹੈ ਉਹਦੇ ਰਸ ਦੇ ਵਿੱਚ ਹੁਣ ਉਸ ਦੇ ਰਸ ਦੀ ਸ਼ੱਕਰ ਬਣਾਈ ਜਾ ਸਕਦੀ ਹੈ ਗੁੜ ਬਣਾਇਆ ਜਾ ਸਕਦਾ ਹੈ ਪਰ ਉਸੇ ਰਸ ਦੀ ਸ਼ਰਾਬ ਵੀ ਬਣਾਈ ਜਾ ਸਕਦੀ ਹੈ ਸ਼ਰਾਬ ਹੱਦ ਹੋ ਗਈ ਉਸ ਤੋਂ ਗੁੜ ਬਣਦਾ ਹੈ ਉਸ ਤੋਂ ਵੀ ਸ਼ਰਾਬ ਅੰਗੂਰਾਂ ਦਾ ਰਸ ਸੰਤਰੇ ਦਾ ਰਸ ਅੰਮ੍ਰਿਤ ਪਰ ਇਸ ਤੋਂ ਸ਼ਰਾਬ ਵੀ ਬਣਦੀ ਹੈ ਸ਼ਰਾਬ ਕੌੜੀ ਮਿੱਠਾ ਕੌੜਾ ਹੋ ਜਾਂਦਾ ਹੈ ਮਿੱਠੇ ਨੂੰ ਕੌੜਾ ਕੀਤਾ ਜਾ ਸਕਦਾ ਹੈ ਮਿੱਠੇ ਨੂੰ ਕੌੜਾ ਕੀਤਾ ਜਾ ਸਕਦਾ ਹੈ ਕੌੜੇ ਨੂੰ ਮਿੱਠਾ ਵੀ ਕੀਤਾ ਜਾ ਸਕਦਾ ਹੈ ਇਹ ਵੀ ਮੈਰਸ ਕਰਦੇ ਆਂ ਸੰਖਿਆ ਕੌੜਾ ਹੁੰਦਾ ਹੈ ਜ਼ਹਿਰੀ ਹੁੰਦਾ ਹੈ ਵੈਦ ਲੋਕ ਹਕੀਮ ਲੋਕ ਉਸ ਨੂੰ ਮਾਰ ਕੇ ਕੁਸ਼ਤਾ ਬਣਾ ਲੈਂਦੇ ਨੇ ਅੰਮ੍ਰਿਤ ਹੋ ਜਾਂਦਾ ਹੈ ਹਜ਼ਾਰਾਂ ਤਰ੍ਹਾਂ ਦੇ ਰੋਗਾਂ ਤੇ ਕੰਮ ਆਂਦਾ ਤੇ ਮੈਂ ਇਸ ਦਾ ਇੱਕ ਪ੍ਰਤੱਖ ਕਰਾਮਾਤ ਦੇਖੀ ਸੀ ਜਦ ਕਦੀ ਇੱਕ ਕਥਾ ਚੱਲੇ ਤੇ ਮੈਨੂੰ ਗੈਨੀ ਹਰਨਾਮ ਸਿੰਘ ਚਾਕਰ ਚੇਤੇ ਆ ਜਾਂਦਾ ਹੈ ਕਿ ਉਦੋਂ ਜੈਪੁਰ ਦੇ ਗ੍ਰੰਥੀ ਸਿੰਘ ਸਾਹਿਬ ਤੇ ਹਕਮਤ ਦਾ ਕੰਮ ਵੀ ਜਾਣਦੇ ਨੇ ਥੋੜਾ ਬਹੁਤ ਰੱਬ ਦੇ ਨੇਤ ਗੁਰਪੁਰਬ ਦਾ ਦਿਆਲਾ ਸੀ ਤਿੰਨ ਚਾਰ ਗੁਰਦੁਆਰਿਆਂ 'ਚ ਹਾਜ਼ਰੀ ਭਰ ਕੇ ਸ਼ਾਮ ਨੂੰ ਮੈਂ ਆਇਆ ਤੇ ਗਲਾ ਬਿਲਕੁਲ ਬੈਠ ਚੁਕਿਆ ਤੇ ਅਜੇ ਰਾਤ ਦੀ ਹਾਜ਼ਰੀ ਮੈਂ ਭਰ ਨਹੀਂ ਸੀ ਤੇ ਮੈਂ ਚਾਕਰ ਸਾਹਿਬ ਨੂੰ ਕਿਹਾ ਮੈਂ ਕਿਧਰੇ ਸ਼ਾਮ ਦੀ ਹਾਜ਼ਰੀ ਤੁਸੀਂ ਭਰ ਲਓ ਤੇ ਠੀਕ ਆਪਣਾ ਤੇ ਗੱਲਾ ਦੁਖੀ ਜਾ ਰਿਹਾ ਤੇ ਰਹਿ ਗਿਆ ਹੈ ਮੁਸ਼ਕਿਲ ਹੈ ਸੰਤਾਂ ਦੀ ਖੁਸ਼ੀ ਲੈ ਸਕੀ ਉਹ ਹੱਸ ਕੇ ਕਹਿਣ ਲੱਗੇ ਜ ਰਾਤ ਦੇ ਵਿੱਚ ਬੜਾ ਟਾਈਮ ਪਿਆ ਮੈਂ ਤੁਹਾਨੂੰ ਦਵਾਈ ਦੇਣਾ ਦੋ ਚਾਰ ਘੰਟੇ ਠੀਕ ਹੋ ਜਾਓਗੇ ਆਰਾਮ ਕਰੋ ਅਸੀਂ ਮੈਂ ਕਿਹੜੀ ਦਵਾਈ ਕਹਿੰਨੇ ਲਿਆ ਕੇ ਦੇਣਾ ਅੰਦਰੋਂ ਲੈਂਦੀ ਚਾਵਲ ਦੇ ਦਾਣੇ ਜਿੰਨੇ ਤੇ ਅਗੋਂ ਚਾਹ ਦਾ ਪਿਆਲਾ ਰੱਖਿਆ ਕਹਿੰਨੇ ਖਾ ਜਾਓ ਉਪਰੋਂ ਇਹ ਚਾਹ ਪੀ ਲੋ ਮੈਂ ਕਹ ਮਿੱਤਰਾ ਖਾ ਤੇ ਮੈਂ ਲਵਾਗਾ ਪਰ ਪਹਿਲੇ ਮੈਨੂੰ ਦੱਸ ਇੱਕ ਹੀ ਹੈ ਆਖਣ ਲੱਗਾ ਜੀ ਹੁਣ ਤੁਸੀਂ ਪੁੱਛ ਹੀ ਲਿਆ ਤਾਂ ਮੈਂ ਦੱਸ ਦਿਆਂ ਸੰਖੀ ਹੈ ਮੈਂ ਕਿਹਾ ਹੱਦ ਹੋ ਗਈ ਚੰਗੇ ਤੇਰੇ ਮਹਿਮਾਨ ਬਣਿਆ ਸਾਨੂੰ ਜ਼ਹਿਰ ਖਿਲਾਨਣ ਲੱਗਾ ਸੰਖਿਆ ਖਿਲਾਨਣ ਲੱਗਾ ਕਹਿੰਦਾ ਮਸਕੀਨ ਜੀ ਮੈਂ ਇਹ ਸੰਖਿਆ ਮਾਰ ਦਿੱਤਾ ਹੈ ਕੁਛ ਤਾਂ ਬਣਾ ਦਿੱਤਾ ਹੈ ਬਿਲਕੁਲ ਕੁਛ ਤਾਂ ਤੁਹਾਨੂੰ ਕੋਈ ਨੁਕਸਾਨ ਨਹੀਂ ਹੋਵੇ ਤੁਸੀਂ ਖਾ ਜਾਵਾ ਮੇਰੀ ਗੱਲ ਮੰਨਣਾ ਮੈਂ ਲੈ ਲਿਆ ਚਾਪੀ ਲਈ ਕੁਝ ਗਰਮਾਸੀਆਂ ਸਰੀਰ ਦੇ ਚ ਆ ਗਈ ਥੋੜਾ ਮੈਂ ਆਰਾਮ ਕੀਤਾ ਸ਼ਾਮ ਨੂੰ ਇਤਨਾ ਹੋ ਗਿਆ ਕਿ ਹਾਜ਼ਰੀ ਭਰ ਲਈ ਉਹਨੇ ਹੋਰ بڑے ਗੁਣ ਦੱਸੇ ਉਸ ਸੰਖਿਏ ਦੇ ਨੇ ਕਿ ਸੰਖਿਏ ਕੋੜਾ ਹੁੰਦਾ ਕੁੜਾ ਤਨਵੀ ਜਾਂਦੀ ਰਹੀ ਤੇ ਕੰਮ ਵੀ ਬੜਾ ਗਜ਼ਬ ਦਾ ਕਰਦਾ ਹੈ ਹਿੰਦੁਸਤਾਨ ਦੇ ਚ ਆਯੁਰਵੇਦ ਆਚਾਰੀਆ ਵੈਦ ਹਕੀਮ ਬਹੁਤ ਸਾਰੀਆਂ ਦਵਾਈਆਂ ਇਸ ਸੰਖਿਆ ਪਾਉਂਦੇ ਨੇ ਸੰਖਿਆ ਜ਼ਹਿਰ ਪਰ ਉਹਨੂੰ ਮਾਰ ਕੇ ਕੁਸਤਾ ਬਣਾ ਲੈਂਦੇ ਨੇ ਅੰਮ੍ਰਿਤ ਬਣ ਜਾਂਦਾ ਹੈ ਜ਼ਹਿਰ ਅੰਮ੍ਰਿਤ ਬਣ ਸਕਦੀ ਹੈ ਸੰਤਰੇ ਦਾ ਰਸ ਅੰਮ੍ਰਿਤ ਹੈ ਅੰਗੂਰਾਂ ਦਾ ਰਸ ਅੰਮ੍ਰਿਤ ਹੈ ਤਰਕਾ ਲੋ ਪੱਠੀ ਤੇ ਛਾੜ ਦਿਓ ਸ਼ਰਾਬ ਬਣ ਗਈ ਕੌੜੀ ਅੰਗੂਰ ਕੌੜੇ ਹੋ ਗਏ ਸੰਤਰਾ ਕੌੜਾ ਹੋ ਗਿਆ ਸੰਘੀਆ ਮਿੱਠਾ ਹੋ ਗਿਆ ਇਹ ਤੇ ਮਨੁੱਖ ਦੀ ਵਰਤਨ ਦਿੱਤੇ ਹੈ जिड़ी शक्ति साडे कोल है एक कौड़ी जहर नाल भी भर सकते हैं अमृत नाल भी भर सकते हैं इकबाल ने बड़ा सुंदर कह देता है जो जहर हला हल है वो ही अमृत है नादा मालूम नहीं तुझको अंदाज है पीने के बांगे दरा बड़ी कीमती पंक्ति है, जो है महान शायर दी कहिंदा जो जहर हला हल है ਉਹੀ ਅੰਮ੍ਰਿਤ ਹੈ ਨਾਦਾਂ मालूम ਨਹੀਂ ਤੁਝ ਕੋ ਅੰਦਾਜ਼ ਹੈ ਪੀਨੇ ਕੇ ਇਹ ਤੇ ਪੀਣ ਦਾ ਢੰਗ ਹੈ ਜੇ ਕਿਦਰੇ ਤੈਨੂੰ ਆ ਜਾਏ ਤੇ ਅੰਮ੍ਰਿਤ ਹੈ ਤੇ ਜੇ ਨਹੀਂ ਆਇਆ ਤੇ ਜ਼ਹਿਰ ਹੈ ਜੀਵਨ ਅੰਮ੍ਰਿਤ ਹੈ ਜੇ ਜੀਵਨ ਦਾ ਢੰਗ ਆ ਜਾਏ ਜੇ ਢੰਗ ਨਹੀਂ ਆਇਆ ਤੇ